ਵੀਰੇ, ਅਕਾਲੀ ਸਰਕਾਰ ਬਣਨੀ ਚਾਹੀਦੀ ਹੈ ਐਤਕੀ, ਬਹੁਤ ਵਧੀਆ ਹੋਊਗਾ ਪੰਜਾਬ ਵਾਸਤੇ। ਬਾਕੀ ਸਰਕਾਰਾਂ ਨੇ ਤਾਂ ਲੁੱਟ ਕੇ ਖਾ ਲਿਆ ਪੰਜਾਬ, ਇਹ ਸਰਕਾਰ ਦੇਖਦੇ ਆਪਾਂ ਨੇ ਬਣਾਉਂਦੇ ਆ, ਜੇ ਵਧੀਆ ਲੱਗਿਆ ਅਗਲੀ ਵਾਰ ਫੇਰ ਆਹੀ ਆਊਗੀ।
ਹੁਣ ਲੋਕਾਂ ਨੇ ਦੂਜਿਆਂ ਬਦਲਾਅ ਕਰਕੇ ਦੇਖ ਲਿਆ, ਪਰ ਲੋਕ ਦੁਬਾਰਾ ਮੁੜ ਕੇ ਫਿਰ ਬਦਲਾਅ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਪੂਰੇ ਹਿੱਕ ਡਾ ਕੇ ਖੜ ਗਏ ਲੋਕ। ਲੋਕਾਂ ਨੇ ਦੇਖ ਲਿਆ ਵੀ ਭਗਵੰਤ ਮਾਨ ਦੇ ਪੱਲੇ ਕੱਖ ਨਹੀਂ ਹੈਗਾ, ਸਿਰਫ ਝੂਠ ਤਬਾਹ ਤੋਂ ਬਿਨਾਂ।
ਪੂਰਾ ਕਿੰਨਾ ਇਕੱਠ ਹੈ ਬਾਈ ਜੀ ਪਿੱਛੇ?
ਵੀਰੇ, ਬਹੁਤ ਘੱਟ ਹੈ, 2 ਕਿਲੋਮੀਟਰ ਤੱਕ ਪਿੱਛੇ, 2.5 ਕਿਲੋਮੀਟਰ ਟਰੈਕਟਰ ਖੜਿਆ ਪਿੱਛੇ। ਯਾਨੀ ਨੌਜਵਾਨ ਆਪ ਕਹਿਣ ਲੱਗੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਗਾਹਾਂ ਨੂੰ ਅਸੀਂ ਵੋਟ ਪਾਉਣੀ ਹੈ। ਅਸੀਂ ਜਿਹੜਾ ਬਦਲਾਅ 'ਚ ਵੋਟ ਪਾ ਕੇ ਭਗਵੰਤ ਮਾਨ ਨੂੰ ਵੋਟ ਪਾਈ ਹੈ, ਉਹ ਅਸੀਂ ਬਹੁਤ ਵੱਡੀ ਗਲਤੀ ਕਰੀ ਹੈ।
ਇਕੱਠ ਦਿਖਾਈ ਦੇ ਰਿਹਾ ਹੈ ਤੇ ਪਤਾ ਕਰਦੇ ਆ ਕਿ ਕਿੱਥੋਂ ਜੁੜੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਤੇ ਸ਼ੀਸ਼ਾ ਥੱਲੇ ਕਰ ਲਓ ਥੋੜਾ ਜਿਹਾ। ਤੇ ਇਕੱਠ ਪੂਰਾ ਜੋਰਾਂ ਤੇ ਹੈ, ਤੁਸੀਂ ਕਿੱਥੋਂ ਆਏ ਹੋ?
ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਜੀ।
ਅੱਛਾ ਜੀ, ਤੇ ਪੂਰਾ ਸਮਰਥਨ ਮਿਲ ਰਿਹਾ?
ਹਾਂਜੀ, ਪੂਰਾ ਮਿਲ ਰਿਹਾ ਜੀ।
ਤੁਹਾਨੂੰ ਕੋਈ ਅਹੁਦਾ ਦਿੱਤਾ ਹੋਇਆ ਕਿ ਤੁਸੀਂ ਆਪ ਮੁਹਾਰੇ ਆਏ ਹੋਏ ਹੋ?
ਨਹੀਂ, ਸਾਡੇ ਵੀਰ ਜੀ ਨੇ ਉਰੇ ਸਰਦਾਰ ਬਲਜੀਤ ਸਿੰਘ ਜੀ ਭੁੱਟਾ, ਮੀਤ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ ਜੀ ਉਹ, ਅਸੀਂ ਉਹਨਾਂ ਦੇ ਨਾਲ ਜੁੜੇ ਹੋਏ ਹਾਂ ਜੀ।
ਹਾਂ ਹਾਂ, ਇਹ ਭੁੱਟਾ ਜੀ ਦਾ ਸਮਰਥਨ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਹਿਯੋਗ ਲਈ ਆਏ ਹੋਏ ਨੇ।
ਹਾਂਜੀ।
ਤੇ ਪਿੱਛੇ ਕਿੰਨਾ ਇਕੱਠ ਹੈ ਬਾਈ ਜੀ?
ਬਹੁਤ ਦੂਰ ਤੱਕ ਇਕੱਠ ਹੈ ਜੀ, ਸਾਰੇ ਬਲਜੀਤ ਸਿੰਘ ਭੁੱਟਾ ਜੀ ਦਾ ਕਰਿਆ ਹੋਇਆ ਚੇਅਰਮੈਨ ਦਾ, ਜਿੰਨੇ ਵੀ ਪਿੱਛੇ ਨੇ ਸਾਰੇ।
ਅੱਛਾ,
ਹਾਂਜੀ।
ਇਹ ਜਿਹੜਾ ਮਤਲਬ ਸਹਿਯੋਗ ਸਾਰੀ ਸਮੁੱਚੀ ਲੀਡਰਸ਼ਿਪ ਦਾ ਸਹਿਯੋਗ ਹੈ ਅਕਾਲੀ ਦਲ ਦਾ। ਤੇ ਤੁਸੀਂ ਮਤਲਬ ਕੀ ਸਮਝਦੇ ਹੋ, ਹੁਣ ਅਕਾਲੀ ਦਲ ਉੱਠ ਰਿਹਾ?
ਹਾਂਜੀ, ਅੱਗੇ ਨਾਲੋਂ ਕਾਫੀ ਅਕਾਲੀ ਦਲ ਉੱਠ ਰਿਹਾ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵਿੱਚ ਇੱਕ ਵੀਰ ਜੁੜਿਆ ਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਪੂਰਾ ਹੰਗਾਰਾ ਮਿਲ ਰਿਹਾ?
ਹਾਂਜੀ ਹਾਂ, ਪੂਰਾ। ਹੁਣ ਲੋਕਾਂ ਨੇ ਦੂਜਿਆਂ ਬਦਲਾਅ ਕਰਕੇ ਦੇਖ ਲਿਆ, ਪਰ ਲੋਕ ਦੁਬਾਰਾ ਮੁੜ ਕੇ ਫਿਰ ਬਦਲਾਅ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਪੂਰੇ ਹਿੱਕ ਡਾ ਕੇ ਖੜ ਗਏ ਲੋਕ। ਲੋਕਾਂ ਨੇ ਦੇਖ ਲਿਆ ਵੀ ਭਗਵੰਤ ਮਾਨ ਦੇ ਪੱਲੇ ਕੱਖ ਨਹੀਂ ਹੈਗਾ, ਸਿਰਫ ਝੂਠ ਤਬਾਹ ਤੋਂ ਬਿਨਾਂ।
ਤੇ ਪੂਰਾ ਕਿੰਨਾ ਇਕੱਠ ਹੈ ਬਾਈ ਜੀ ਪਿੱਛੇ?
ਵੀਰੇ, ਬਹੁਤ ਘੱਟ ਹੈ, 2 ਕਿਲੋਮੀਟਰ ਤੱਕ ਪਿੱਛੇ, 2.5 ਕਿਲੋਮੀਟਰ ਟਰੈਕਟਰ ਖੜਿਆ ਪਿੱਛੇ।
ਤੇ ਜਿਹੜਾ ਪਹਿਲਾਂ ਮਤਲਬ ਇੱਕ ਵਾਰ ਪਾਰਟੀ ਗਿਰਾਵਟ ਦੇ ਵਿੱਚ ਆ ਗਈ ਸੀ ਤੇ ਇਕੱਠ ਦੇਖ ਕੇ ਲੱਗਦਾ ਹੈ ਕਿ ਪਾਰਟੀ ਫੇਰ ਤੋਂ ਉੱਠ ਰਹੀ ਹੈ ਤੇ ਰੇਸ਼ੋ ਉੱਠ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ?
ਦੇਖੋ ਵੀਰੇ, ਅਸੀਂ ਹੁਣ ਪਿੰਡਾਂ 'ਚ ਵੀ ਜਾਂਦੇ ਆ, ਸਾਡੇ ਪਿੰਡ ਦੇ ਆਪ ਵੀ ਨੌਜਵਾਨ ਸਭਾ, ਯਾਨੀ ਨੌਜਵਾਨ ਆਪ ਕਹਿਣ ਲੱਗੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਗਾਹਾਂ ਨੂੰ ਅਸੀਂ ਵੋਟ ਪਾਉਣੀ ਹੈ। ਅਸੀਂ ਜਿਹੜਾ ਬਦਲਾਅ 'ਚ ਵੋਟ ਪਾ ਕੇ ਭਗਵੰਤ ਮਾਨ ਨੂੰ ਵੋਟ ਪਾਈ ਹੈ, ਉਹ ਅਸੀਂ ਬਹੁਤ ਵੱਡੀ ਗਲਤੀ ਕਰੀ ਹੈ।
ਤੇ ਵਿੱਚ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਰੋਸ ਸੀਗਾ, ਉਹ ਹੁਣ ਮਿਟਦਾ ਜਾ ਰਿਹਾ ਲੋਕਾਂ ਦਾ।
ਦੇਖੋ, ਕੁਝ ਸ਼੍ਰੋਮਣੀ ਅਕਾਲੀ ਦਲ ਜੋ ਪਹਿਲਾਂ ਗਲਤੀਆਂ ਹੋ ਗਈਆਂ, ਉਹਨਾਂ ਨੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਕੁਝ ਸੁਧਾਰ ਕਰਿਆ ਹੈ, ਠੀਕ ਹੈ, ਜੋ ਗਲਤੀ ਪਹਿਲਾਂ ਹੋ ਗਈਆਂ, ਪਰ ਹੁਣ ਲੋਕ ਦੁਬਾਰਾ ਮੁੜ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣ 'ਚ ਚਾਹਵਾਨ ਆ ਲੋਕ ਪੂਰੇ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਹੰਗਾਰਾ ਮਿਲ ਰਿਹਾ ਅਕਾਲੀ ਸਰਕਾਰ ਨੂੰ?
ਵੀਰੇ, ਅਕਾਲੀ ਸਰਕਾਰ ਬਣਨੀ ਚਾਹੀਦੀ ਹੈ ਐਤਕੀ, ਬਹੁਤ ਵਧੀਆ ਹੋਊਗਾ ਪੰਜਾਬ ਵਾਸਤੇ। ਬਾਕੀ ਸਰਕਾਰਾਂ ਨੇ ਤਾਂ ਲੁੱਟ ਕੇ ਖਾ ਲਿਆ ਪੰਜਾਬ, ਇਹ ਸਰਕਾਰ ਦੇਖਦੇ ਆਪਾਂ ਨੇ ਬਣਾਉਂਦੇ ਆ, ਜੇ ਵਧੀਆ ਲੱਗਿਆ ਅਗਲੀ ਵਾਰ ਫੇਰ ਆਹੀ ਆਊਗੀ।
ਤੁਸੀਂ ਕਿਹੜੇ ਏਰੀਆ ਨੂੰ ਬਿਲੋਂਗ ਕਰਦੇ ਹੋ?
ਵੀਰੇ, ਮੈਂ ਮੋਹਾਲੀ ਤੋਂ ਆ। ਹਾਂਜੀ।
ਇਹ ਕਿਹੜਾ ਕੌਣ ਇਕੱਠ ਤੁਸੀਂ ਲੈ ਕੇ ਆਏ ਹੋ ਸਾਰਾ?
ਹਾਂਜੀ, ਇਹ ਇਕੱਠ ਵੀਰੇ ਬਹੁਤ ਇਕੱਠ ਆ,
ਕਿੰਨਾ ਕੁ ਇਕੱਠ ਹੋਇਆ ਪਿਆ ਉਰੇ?
ਕੀ ਕਹਿਣਾ ਚਾਹੋਗੇ?
ਹਾਂਜੀ।
ਅਕਾਲੀ ਦਲ ਚੜ੍ਹਦੀ ਕਲਾ ਚ ਕੰਮ ਵੀਰੇ, ਚੜ੍ਹਦੀ ਕਲਾ ਚ ਪੂਰੀ।
ਬਹੁਤ ਵਧੀਆ ਵੀਰੇ, ਹੰਗਾਰਾ ਮਿਲ ਰਿਹਾ। ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵੀਰੇ, ਚੜ੍ਹਦੀ।